ਸਤਿ ਸ਼੍ਰੀ ਅਕਾਲ। ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਜੀ ਸਿਆਸਤਦਾਨਾ ਦੇ ਉੱਤੇ ਗੱਲਬਾਤ ਕਰਨ ਦੇ ਹੀ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਨਾ ਅਹਲ ਹੈ। ਇਹਨਾਂ ਨੂੰ ਇਸ ਆਜ਼ਾਦੀ ਦੀ ਕਦਰ ਨਹੀਂ ਹੈ। ਇਹਸ ਕਾਬਲ ਨਹੀਂ ਹੈ ਕਿ ਇਸ ਮੁਲਕ ਨੂੰ ਚਲਾ ਸਕੇ। ਗਿਆਨੀ ਸੰਤ ਸਿੰਘ ਮਸਕੀਨ ਜੀ ਕੋ ਅੱਜ ਦੀ ਕਥਾ ਸੁਣਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ। ਰੋਗ ਦੇ ਮਿਟਦਿਆਂ ਦਵਾਈ ਨੂੰ ਪਰੇ ਸੁਟਣਾ ਹੀ ਪਏਗਾ। ਬ੍ਰह्म ਗਿਆਨ ਦੇ ਉਦੇ ਹੁੰਦਿਆਂ ਕਰਮ ਕਾਂਡ ਇੱਕ ਪਾਸੇ ਹੋ ਜਾਂਦਾ। ਪਰ ਧਾਰਮਿਕ ਜਗਤ ਵਿੱਚ ਵਿਅਰਥ ਦਾ ਕਰਮकांड ਹੈ ਚਾਹੇ ਮੁਸਲਮ ਜਗਤ ਹੈ ਸ਼ਰਾਈ ਸ਼ਰਅ ਚਾਹੇ ਹਿੰਦੂ ਜਗਤ ਹੈ ਕਰਮਕਾਂਡੀ ਕਰਮਕਾਂਡ ਹੈ ਤੇ ਜੈ ਸਿੱਖ ਜਗਤ ਨੂੰ ਮੈਂ ਦੇਖਦਾ ਫੋਕਾ ਕਰਮਕਾਂਡੀ ਕਰਮਕਾਂਡ ਹੈ ਇਥੇ ਕੁਝ ਵੀ ਨਹੀਂ ਬਗ ਇਸ ਤੋਂ ਇਲਾਵਾ ਕੁਝ ਵੀ ਨਹੀਂ ਕਰਮਕਾਂਡ ਸਾਲ 6 ਮਹੀਨੇ ਤਾਂ ਤੇ ਠੀਕ ਜਾਰ ਸਾਰੀ ਜ਼ਿੰਦਗੀ ਪਿੱਛਾ ਨਹੀਂ ਛੱਡਦਾ ਇਹ ਕਰਮਕਾਂਡ ਇੰਜ ਹੈ ਜਿਵੇਂ ਪਹਿਲੀ ਕਲਾਸ ਦੇ ਵਿੱਚ ਬੱਚੇ ਨੂੰ ਪਾਇਆ ਹੈ ਉਨੂੰ ਅਜੇ ਅੱਖਰਾਂ ਦਾ ਬੋਧ ਨਹੀਂ ਹੈ। ਤੋ ਇਸ ਨੂੰ ਅੱਖਰਾਂ ਦਾ ਬੋਧ ਹੋ ਸਕੇ ਤਸਵੀਰਾਂ ਰਾਹੀਂ ਸਮਝਾਇਆ ਜਾਂਦਾ ਹੈ। ਕ ਕਲਮ ਚ ਚਾਕੂ ਛ ਛਤਰੀ ਐੜਾ ਅੰਬ ਅੰਬ ਦੀ ਤਸਵੀਰ ਬਣਾਈਏ ਤਾਂ ਕਿ ਇਹਨੂੰ ਪਤਾ ਚੱਲੇ ਅੱਖਰ ਐੜਾ ਹੈ। ਗ ਗਣੇਸ਼ ਪਰ ਸਾਡਾ ਦੇਸ਼ ਜਿਹੜਾ ਹੁਣ ਧਰਮ ਨਿਰਪੱਖ ਹੈ। ਪਹਿਲੇ ਤੇ ਗੱਗਾ ਗਣੇਸ਼ ਮਿਲਦਾ ਸੀ ਹੁਣ ਅੱਜ ਕੱਲ ਗੱਗਾ ਗਦਾ ਮਿਲਦਾ ਹੈ। ਹਟਾ ਦਿੰਦਾ ਹੈ ਗਣੇਸ਼ ਧਰਮ ਨਿਰਪੇਖ ਦਾ ਮਤਲਬ ਹੈ ਦੇਵੀ ਦੇਵਤਾਵਾਂ ਨੂੰ ਮਹਾਪੁਰਸ਼ਾਂ ਨੂੰ ਗੁਰੂ ਪੀਰ ਪੈਗੰਬਰਾਂ ਨੂੰ ਇਸ ਦੇਸ਼ ਚੌਕੜ ਹੋ ਇੱਕ ਪਾਸੇ ਛੱਡੋ ਹਾਲਾਂਕਿ ਇਹ ਹੀ ਦੇਸ਼ ਪੂਰਨ ਤੌਰ ਤੇ ਧਾਰਮਿਕ ਹੋਣ ਦਾ ਦਾਵਾ ਕਰ ਸਕਦਾ ਹੈ ਔਰ ਇਸੇ ਹੀ ਦੇਸ਼ ਨੇ ਬ੍ਰਹਮਗਣੀ ਪੈਦਾ ਕੀਤੇ ਨੇ ਅਵਤਾਰ ਪੈਦਾ ਕੀਤੇ ਨੇ ਸੰਤ ਪੈਦਾ ਕੀਤੇ ਨੇ ਦਿਵੇ ਜੋਤੀਆਂ ਦੇਵਤੇ ਪੈਦਾ ਕੀਤੇ ਹੈ ਕੀ ਕੀਤਾ ਜਾਏ ਕੁਛ ਹਰ ਸੇ ਤੋਂ ਮੂਰਖਾਂ ਦੇ ਹੱਥ ਵਿੱਚ ਇਹ ਦੇਸ਼ ਆਇਆ ਹੈ ਬਿਲਕੁਲ ਮੂੜਾਂ ਦੇ ਹੱਥੇ ਚ ਕਹਿਣ ਦੇ ਚ ਮੈਨੂੰ ਕੋਈ ਸੰਕੋਚ ਨਹੀਂ ਠੀਕ ਹੈ ਕਿਸੇ ਵਕਤ ਛੋਟੇ ਛੋਟੇ ਇਲਾਕੇ ਦੇ ਰਾਜੇ ਸਨ ਸ਼੍ਰੀ ਰਾਮ ਸ਼੍ਰੀ ਕ੍ਰਿਸ਼ਨ ਜਨਕ ਮਹਾਰਾਜਾ ਰਣਜੀਤ ਸਿੰਘ ਧਾਰਮਕ ਸਨ ਦੇਸ਼ ਦੀ ਫਿਜ਼ਾ ਧਾਰਮਕ ਬਣੀ ਹੋਈ ਸੀ ਕਿਧਰੇ ਹਰੀ ਚੰਦਰ ਸੀ ਕਿਧਰੇ ਜਨਕ ਸੀ ਰਾਮ ਵੀ ਰਾਜਾ ਸਨ ਅਯੁੱਧਿਆ ਦੇ ਸ਼੍ਰੀ ਕ੍ਰਿਸ਼ਨ ਵੀ ਰਾਜਾ ਸਨ ਦਵਾਰਕਾ ਦੇ ਮਹਾਰਾਜਾ ਰਣਜੀਤ ਸਿੰਘ ਵੀ ਰਾਜਾ ਸਨ ਪੰਜਾਬ ਦੇ ਉਹ ਗੁਰਮੁਖ ਪਹਿਲੇ ਸਨ ਗੁਰਸਿੱਖ ਪਹਿਲੇ ਸਨ ਰਾਜਾ ਬਾਦ ਦੇ ਸਨ ਕੋਈ ਵੀ ਚੀਜ਼ ਕੀਮਤੀ ਘਰ ਦੇ ਚ ਆਏ ਮਹਾਰਾਜਾ ਸਾਹਿਬ ਨੂੰ ਰਣਜੀਤ ਸਿੰਘ ਨੂੰ ਗੁਰੂ ਚੇਤੇ ਆ ਜਾਂਦਾ ਹੈ ਕਹਿੰਦੇ ਨੇ ਨਿਜ਼ਾਮ ਹైదరాబాద్ ਕੁਝ ਮੁਸ਼ਕਿਲ ਦੇ ਚ ਪਿਆ ਉਹਨੇ ਮਹਾਰਾਜਾ ਰਣਜੀਤ ਸਿੰਘ ਤੋਂ ਮਦਦ ਮੰਗੀ ਫੌਜ ਦੀ ਆਖਿਆ ਘੱਟ ਤੋਂ ਘੱਟ 1000 ਖਾਲਸਾ ਮੈਨੂੰ ਚਾਹੀਦਾ ਹੈ ਮੇਰੀ ਰਿਆਸਤ ਵਿੱਚ ਬਗਾਵਤ ਹੈ ਮੈਂ ਤੋਂ ਕਾਬੂ ਨਹੀਂ ਹੋ ਰਹੀ ਮਹਾਰਾਜਾ ਸਾਹਿਬ ਨੇ ਉਸ ਜ਼ਮਾਨੇ ਚ 1000 ਖਾਲਸੇ ਲਾਹੌਰ ਤੋਂ ਭੇਜੇ ਜਿਨ੍ਹਾਂ ਨੂੰ ਅੱਜ ਅਸੀਂ ਦਕਨੀ ਸਿੰਘ ਕਹਿੰਦੇ ਆ ਮਹਾਰਾਸ਼ਟਰ ਦੇ ਜੋ ਰਹਿੰਦੇ ਨੇ ਤਮਿਲਨਾਡੂ ਦੇ ਜੋ ਰਹਿੰਦੇ ਨੇ ਆਂਧਰਾ ਦੇ ਜੋ ਰਹਿੰਦੇ ਨੇ ਇਹ ਉਹੀ ਨੇ ਜੋ ਮਹਾਰਾਜਾ ਸਾਹਿਬ ਨੇ ਭੇਜੇ ਸਨ ਅੱਜ ਉਹਨਾਂ ਦੀ ਬਹੁਤ ਵੱਡੀ ਤਾਦਾਦ ਹੈ ਪਰ ਉੱਥੇ ਹੀ ਉਹਨਾਂ ਨੇ ਸ਼ਾਦੀਆਂ ਦੇ سلسلے ਚਲਾਏ ਤਾਂ ਮਿਕਸ ਜਿਹਾ ਫੈਮਿਲੀ ਹੋ ਗਈ ਹੈ ਉਹਨਾਂ ਦੀ ਰੰਗ ਰੂਪ ਵੀ ਉਹਨਾਂ ਦਾ ਆਂਧਰਾ ਤਮਲ ਜਾਂ ਮਹਾਰਾਸ਼ਟਰ ਜੈਸਾ ਹੋ ਗਿਆ ਹੈ ਲੇਕਿਨ ਸਿੱਖੀ ਦਾ ਜਜ਼ਬਾ ਬੜਾ ਪਰਬਲ ਹੈ ਦਕਨੀ ਸਿੰਘਾਂ ਦੇ ਵਿੱਚ ਇੰਜ ਕਹਿ ਲਓ ਸਿੱਖੀ ਦੀ ਸਹੀ ਤਸਵੀਰ ਉਹਨਾਂ ਕੋਲ ਮੌਜੂਦ ਹੈ ਸਿੱਖੀ ਪਿਆਰ ਵੀ ਮੌਜੂਦ ਹੈ ਸਿੱਖੀ ਜਜ਼ਬਾ ਵੀ ਮੌਜੂਦ ਹੈ ਜਦ ਨਿਜ਼ਾਮ ਹైదరాబాద్ ਉਸਨੇ ਦੇਖਿਆ ਇਨਾ 1000 ਖਾਲਸਿਆਂ ਨੇ ਅਮਨ ਬਹਾਲ ਕਰ ਦਿੱਤਾ ਹੈ। ਔਰ ਖੁਸ਼ੀ ਵਜੋਂ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਨ ਤੇ ਨظام ਹైదరాబాద్ ਨੇ ਇੱਕ ਬੜੀ ਖੂਬਸੂਰਤ ਚਾਨਣੀ ਭੇਜੀ। ਚੰਦਵਾ ਭੇਜੀ। ਜਿਸ ਦਿਨ ਲਾਹੌਰ ਦੇ ਚ ਇਹ ਤਕਰੀਬ ਮਨਾਈ ਜਾ ਰਹੀ ਸੀ। ਮਹਾਰਾਜਾ ਸਾਹਬ ਦੀ ਇਹ ਚਾਨਣੀ ਬਨ ਦਿੱਤੀ ਗਈ ਸੀ ਸਿੰਘਾਸਣ ਤੇ ਮਹਾਰਾਜਾ ਸਾਹਬ ਸਭਾ ਦੇ ਚਾਏ ਨਿਗਾਹ ਚਲੀ ਗਈ ਚੰਦੋਏ ਤੇ ਚਾਨਣੀ ਤੇ ਬੜੀ ਖੂਬਸੂਰਤ ਹੀਰੇ ਜੜਤ ਮੋਤੀ ਜੜਤ ਨੀਲਮ ਦੇ ਛੋਟੇ ਛੋਟੇ ਟੁਕੜੇ ਜੜੇ ਹੋਏ ਜ਼ਰੀ ਦਾ ਕੰਮ ਹੈ ਦਾਸ ਨੇ ਕਈ ਵਾਰ ਇਸ ਚਾਨਣੀ ਦੇ ਦਰਸ਼ਨ ਕੀਤੇ ਨੇ ਤੋ ਸ਼ੇਖਾਨੇ ਚ ਚੁਕੇ ਦਾਸ ਇੱਕ ਮਹੀਨਾ ਹਰ ਸਾਲ ਹਾਜ਼ਰੀ ਦਰਬਾਰ ਸਾਹਿਬ ਵਰਦਾ ਗੁਰੂ ਰਾਮਦਾਸ ਜੀ ਮਹਾਰਾਜ ਦੇ ਕੁਰਪੁਰਪ ਤੋਂ ਲੈ ਕੇ ਦੀਵਾਲੀ ਤੱਕ ਕਿਸੇ ਵਕਤ ਸਿੰਘ ਸਾਹਿਬ ਗੈਨੀ ਚੇਦ ਸਿੰਘ ਸਾਹਿਬ ਕਾ ਹੈਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਉਹਨਾਂ ਨੇ ਦਰਬਾਰ ਸਾਹਿਬ ਵਿੱਚ ਮੇਰੇ ਕੋਲ ਪ੍ਰਣ ਲੈ ਲਿਆ ਇਹ ਮਹੀਨਾ ਤੁਸੀਂ ਕਿਧਰੇ ਵੀ ਨਹੀਂ ਜਾਣਾ ਚਾਹੇ ਕੁਝ ਵੀ ਹੋਵੇ ਜਾਂ ਕਿਧਰੇ ਵੀ ਹੋਵੇ ਬੜੀ ਸਿਹਤ ਠੀਕ ਹੋ ਵੀ ਤੁਹਾਡਾ ਸਰੀਰ ਹੈ ਉਹ ਤੁਸੀਂ ਗੁਰੂ ਰਾਮਦਾਸ ਦੇ ਦਰ ਤੇ ਹਾਜ਼ਰੀ ਭਰਨੀ ਹੈ ਤਾਂ ਮੈਂ ਹਾਜ਼ਰੀ ਭਰ ਰਿਹਾ ਸ਼ੌਕ ਨਾਲ ਮੈਂ ਇਸ ਚਾਨਣੀ ਦੇ ਬਾਕੀ ਸਾਜ਼ੋ ਸਮਾਨ ਦੇ ਸਾਲ ਦੇ ਸਾਲ ਮੈਂ ਦਰਸ਼ਨ ਕਰਦਾ ਸੀ ਉਚੇਚਾ ਪੋਸ਼ਾਖਾਨਾ ਖੁਲਵਾ ਕੇ ਬਦਕਿਸਮਤੀ 1984 ਦੇ ਚੋ ਜਲ ਕੇ ਧਾਕ ਹੋ ਗਈ ਨਹੀਂ ਰਹੀ ਇਹ ਚਾਨਣੀ ਜਿਸ ਵਕਤ ਸਿੰਘਾਸਣ ਦੇ ਉੱਪਰ ਬਣੀ ਗਈ ਮਹਾਰਾਜਾ ਸਭ ਦੇਖਦੇ ਨੇ ਦੇਖਦਾ ਹੀ ਰਹਿ ਗਏ ਪੁੱਛਦੇ ਨੇ ਐਲਕਾਰਾਂ ਤੋਂ ਕਿ ਚਾਨਣੀ ਕਿ ਚੰਦੋਆ ਇਹ ਕਦੋਂ ਬਣਾਇਆ ਹੈ ਐਲਕਾਰ ਕਹਿੰਦੇ ਨੇ ਮਹਾਰਾਜਾ ਸਭ ਬਣਾਇਆ ਨਹੀਂ ਅਸੀਂ ਇਹ ਤੇ ਨਿਜ਼ਾਮ ਹైదరాబాద్ ਨੇ ਆਪ ਨੂੰ ਭੇਟ ਭੇਜੀ ਹੈ ਤੇ ਸਭ ਤੋਂ ਕੀਮਤੀ ਤੇ ਖੂਬਸੂਰਤ ਜਾਣ ਕੇ ਅਸੀਂ ਬਣ ਦਿੱਤੀ ਖੜੇ ਨੇ ਥੋੜਾ ਜਿਆ ਸੋਚ ਹੀ ਪਈ ਗਏ ਤੇ ਫਿਰ ਕਹਿਣ ਲੱਗੇ ਉਤਾਰੋ ਇਸ ਨੂੰ ਉਤਾਰੋ ਜਿਨ੍ਹਾਂ ਐਲਕਾਰਾਂ ਨੇ ਚਾਨਣੀ ਬਣਵਾਈ ਸੀ ਉਹਨਾਂ ਨੂੰ ਤੇ ਕੰਬੜੇ ਛਿੜ ਗਏ ਜਿਵੇਂ ਕੋਈ ਗਲਤੀ ਹੋ ਗਈ ਜਿਵੇਂ ਬੁੱਲ ਹੋ ਗਈ ਇੱਕ ਨੇ ਹਿੰਮਤ ਕਰਕੇ ਪੁੱਛ ਲਿਆ ਮਹਾਰਾਜਾ ਸਾਹਿਬ ਕਿ ਇਹ ਚਾਨਣੀ ਤੁਹਾਡੀ ਸ਼ਾਨ ਦੇ ਛਾਇਆ ਨਹੀਂ ਹੈ ਅਸੀਂ ਤੇ ਖੂਬਸੂਰਤ ਤੇ ਕੀਮਤੀ ਜਾਣ ਕੇ ਬਣ ਦਿੱਤੀ ਸੀ ਆਪ ਦਾ ਹੁਕਮ ਉਤਾਰਨ ਦਾ ਉਤਾਰਦੇ ਹਾਂ। ਕੀ ਵਾਕਈ ਇਹ ਆਪ ਦੀ ਸ਼ਾਨ ਦੇ ਛਾਇਆ ਨਹੀਂ ਹੈ? ਪਤਾ ਹੈ ਮਹਾਰਾਜਾ ਸਭ ਕੀ ਕਹਿੰਦੇ ਨੇ ਇਹ ਇਤਨੀ ਸੁੰਦਰ ਹੈ। ਇਹ ਇਤਨੀ ਖੂਬਸੂਰਤ ਹੈ। ਇਹ ਇਤਨੀ ਮਨਮੋਹਕ ਹੈ। ਇਹ ਦਰਬਾਰ ਸਾਹਿਬ ਦੇ ਸਿਰ ਤੇ ਝੁਲਣੀ ਚਾਹੀਦੀ ਏ। ਇਹ ਗੁਰੂ ਰਾਮਦਾਸ ਜੀ ਦੇ ਸਿਰ ਦਾ ਚੰਦੋਆ ਬਣਨਾ ਚਾਹੀਦਾ ਹੈ ਮੇਰੇ ਸਿਰ ਦਾ ਨਹੀਂ। ਉਸ ਵਕਤ ਬਜਵਾ ਦਿੱਤੀ ਉਤਾਰ ਕੇ। ਘਰ ਦੇ ਵਿੱਚ ਤਾਕਤ ਵਧਦੀ ਜਾ ਰਹੀ ਹੈ ਸਾਜ਼ੋ ਸਮਾਨ ਵਧਦਾ ਜਾ ਰਿਹਾ ਹੈ ਪਦਾਰਥ ਵਧਦੇ ਜਾ ਰਹੇ ਨੇ ਮਹਾਰਾਜਾ ਸਾਹਿਬ ਦੇ ਹਿਰਦੇ ਦੇ ਵਿੱਚ ਪ੍ਰਮਾਤਮਾ ਦਾ ਪ੍ਰੇਮ ਵੱਧਦਾ ਜਾ ਰਿਹਾ ਹੈ ਰਾਜ ਸਤਾ ਵਧਦੀ ਜਾ ਰਹੀ ਹੈ ਗੁਰੂ ਭਗਤੀ ਵੀ ਵਧਦੀ ਜਾ ਰਹੀ ਹੈ ਆਮ ਕੀ ਹੁੰਦਾ ਹੈ ਘਰ ਦੇ ਵਿੱਚ ਪਦਾਰਥ ਆਣੇ ਸ਼ੁਰੂ ਹੋਏ ਤੇ ਘਰ ਦੇ ਚੋਂ ਰਹਿਤ ਵੈਤ ਨਿਕਲਣੇ ਸ਼ੁਰੂ ਹੋ ਗਏ ਧਨ ਚੋਖਾ ਆਣਾ ਸ਼ੁਰੂ ਹੋ ਗਿਆ ਹਿਰਦੇ ਚ ਧਰਮ ਨਿਕਲਣਾ ਸ਼ੁਰੂ ਹੋ ਗਿਆ ਘਰ ਪਦਾਰਥਾਂ ਨਾਲ ਭਰ ਗਿਆ ਹਿਰਦਾ ਪਰਮਾਤਮਾ ਤੋਂ ਖਾਲੀ ਹੋ ਗਿਆ ਉਹਦੀ ਯਾਦ ਤੋਂ ਖਾਲੀ ਹੋ ਗਿਆ ਇਸ ਤਰ੍ਹਾਂ ਹੀ ਹੁੰਦਾ ਹੈ ਪਰ ਰਾਜ ਸਿੰਘਾਸਣ ਤੇ ਬੈਠ ਕੇ ਸ਼੍ਰੀ ਕ੍ਰਿਸ਼ਨ ਦੀ ਆਤਮਾ ਤੋਂ ਗੀਤਾ ਦਾ ਫਲਸਫਾ ਨਿਕਲਦਾ ਹੈ RAM ਦੇ ਰੋਮ ਰੋਮ ਦੇ ਚੋਂ ਮਰਿਆਦਾ ਨਿਕਲਦੀ ਹੈ ਮਹਾਰਾਜਾ ਰਣਜੀਤ ਸਿੰਘ ਦੇ ਰੋਮ ਰੋਮ ਦੇ ਚੋਂ ਭਗਤੀ ਨਿਕਲਦੀ ਹੈ ਹਰੀ ਚੰਦਰ ਦੇ ਰੋਮ ਰੋਮ ਦੇ ਚੋਂ ਸਚਾਈ ਨਿਕਲਦੀ ਹੈ ਇਹ ਦੇਸ਼ ਧਾਰਮਿਕ ਰਾਜਿਆਂ ਦਾ ਦੇਸ਼ ਬਦਕਿਸਮਤ ਅਧਾਰਮਕ ਲੋਗਾਂ ਦੇ ਹੱਥੇ ਚ ਆ ਗਿਆ ਹੈ ਉਹ ਦੇਸ਼ ਵਿੱਚ ਐ ਜੋ ਪਸਤੀ ਖਾਸ ਕਰਕੇ اخلاਕੀ ਪਸਤੀ ਹਰ ਪੱਖ ਦੀ ਜਿਹੜੀ ਪਸਤੀ ਅਸੀਂ ਦੇਖਦੇ ਹਾਂ ਭਾਵੇਂ ਕੋਈ ਕੁਛ ਅਖੇ ਮੈਂ ਇਸ ਦਾ ਇੱਕੇ ਕਾਰਨ ਸਮਝਦਾ ਧਰਮ ਨਿਰਪੇਖ ਸਿਆਸਤ ਰਾਜਨੀਤੀ ਧਰਮ ਚਾਹੀਦਾ ਹੈ ਵਿਵਹਾਰ ਦੇ ਚ ਤਾਂ ਕਿ ਵਿਵਹਾਰ ਦੇ ਚ ਬੇਈਮਾਨੀ ਨਾ ਹੋਵੇ ਧਰਮ ਚਾਹੀਦਾ ਹੈ ਪਰਿਵਾਰ ਦੇ ਚ ਤਾਂ ਕਿ ਪਰਿਵਾਰ ਦੇ ਚ ਕਲਕ੍ਰੇਸ਼ ਨਾ ਹੋਵੇ ਤੇ ਰਿਸ਼ਤਿਆਂ ਦੇ ਦਰਾਨਾ ਨਾ ਪੈਣ ਧਰਮ ਚਾਹੀਦਾ ਹੈ ਰਾਜਨੀਤੀ ਦੇ ਚ ਤਾਂ ਕਿ ਰਾਜਨੀਤੀ ਦੇ ਚ ਖੁਆਖਾਈ ਨਾ ਹੋਵੇ ਜੋ ਹੈ ਤਸ਼ੱਦਦ ਤੇ ਜ਼ੁਲਮ ਨਾ ਆਵੇ ਔਰ ਖੁਆਖਾਈ ਨਾ ਆਵੇ ਹੁਣ ਤੇ ਕੀ ਹੈ ਜੋ ਇੱਕ ਬੰਦੇ ਦੀ ਜੇਬ ਕਟ ਲਵੇ ਉਹ ਚੋਰ ਹੈ ਜੇਬ ਕਤਰ ਹੈ ਕਿ ਜਿਹੜਾ ਸਾਰੇ ਮੁਲਕ ਦੀ ਜੇਬ ਕੱਢ ਲਵੇ ਮਨਿਸਟਰ ਹੈ ਚੇ ਮਨਿਸਟਰ ਹੈ ਜੋ ਕਿਸੇ ਇੱਕ ਬੰਦੇ ਦੀ ਮੂੰਹ ਦੀ ਬੁਰਕੀ ਖੋ ਲਵੇ ਅਸੀਂ ਉਸ ਨੂੰ ਡਗੈਤ ਕਹਿੰਦੇ ਆ ਚੋਰ ਕਹਿੰਦੇ ਆ ਪਰ ਜੋ ਬੰਦਿਆਂ ਦੇ ਨਾਲ ਨਾਲ ਗਵਾਂ ਦਾ ਚਾਰਾ ਵੀ ਸਾਰਾ ਹਜ਼ਮ ਕਰ ਜਾਇਓ ਮਨਿਸਟਰ ਹੁੰਦੇ ਨੇ ਉਹ ਤਾਕਤਵਰ ਨੇ ਹਾਲਾਤ ਇਹ ਨੇ एक हकीकत है एक सच्चाई है खैर मुख्तसर जो है मैर्ज करा देश धार्मिक से सारे ऋषि मुनि संत महापुरुष इस देश देश पैदा हो इस देश की ऐसी हवा ऐसी फिजा ऐसी वाइब्रेशन मैं देखता बारे दे देशों की दे भी अपनी एक वाइबरेशन उइंटिस्ट पैदा होंगे विज्ञानक पैदा होंगे ने दार्शनिक पैदा होंगे ने मनोविग्ञानक पैदा ने संत ने संत इस देश ने पैदा कित इस देश की दे फिजा इस देश के दे हालात इस देश का वातावरण खैर मुख्तसर अर्ज करा भाई साहब भाई नंदलाल कहें गम चे बाशद चीज तो शादी गम की है गम किस आखोगे गम और शादी की है खुशी की है शादी के अर्थ आनंद कारज विवाह नहीं है ये गल वखरी है देश के दे शादी के अर्थ विवाह करते हैं लफज फारसी जबान का है ईरानी भाषा का लफज है ई दिल शाद अस्त यह दिल बड़ा खुश है शाद का मतलब खुश शादी का मतलब खुशी ई खान है शादी अस्त इस घर खुशी है विवाह आनंद कारज लूजा इस्लामी शब्द है निकाह ਅਸੀਂ ਕਾਰ ਦੇਸ਼ ਨੇ ਕਹਾ ਹੋ ਰਿਹਾ ਹੈ ਨਿਕਾਹ ਤੋਂ ਮੁਰਾਦ ਲੈਣ ਨੇ ਵਿਆਹ ਹੋ ਰਿਹਾ ਹੈ ਆਨੰਦ ਕਾਰਜ ਹੋ ਰਿਹਾ ਹੈ ਸ਼ਾਦੀ ਲਬਜ਼ ਉਹ ਖੁਸ਼ੀ ਲਈ ਵਰਤਦੇ ਨੇ ਪਰ ਸਾਡੇ ਦੇਸ਼ ਦੇ ਵਿੱਚ ਇਸ ਦੇ ਅਰਥ ਵਿਵਹ ਬਣ ਗਏ ਨਿਕਾਹ ਬਣ ਗਏ ਆਨੰਦ ਕਾਰਜ ਬਣ ਗਏ ਭਾਈ ਸਾਹਿਬ ਭਾਈ ਨੰਦ ਲਾਲ ਸ਼ਾਦੀ ਲਬਜ਼ ਨੂੰ ਖੁਸ਼ੀ ਦੇ ਰੂਪ ਵਿੱਚ ਲੈਂਦੇ ਨੇ ਗਮ 체 바ਸ਼ਦ ਗਮ ਕੀ ਹੈ ਜੀਸਤ ਸ਼ਾਦੀ ਖੁਸ਼ੀ ਕੀ ਹੈ ਕਿ ਅਸੀਂ ਪੁੱਛ ਸਕਦੇ ਹਾਂ ਭਾਈ ਨੰਦ ਲਾਲ ਕੋਲ ਸਾਨੂੰ ਇਤਨਾ ਵਿਗਿਆਨ ਨਹੀਂ ਖੁਸ਼ੀ ਕੀ ਹੈ ਤੇ ਗਮ ਕੀ ਹੈ ਯਕੀਨੇ ਜਾਨੋ ਨਹੀਂ ਪਤਾ ਨਾ ਖੁਸ਼ੀ ਦੇ ਕਾਰਨਾਂ ਦਾ ਪਤਾ ਹੈ ਨਾ ਗਮ ਦੇ ਕਾਰਨਾਂ ਦਾ ਪਤਾ ਹੈ ਨਾ ਦੁੱਖਾਂ ਦੇ ਬੀਜ ਦਾ ਪਤਾ ਹੈ ਨਾ ਸੁੱਖਾਂ ਦੇ ਮੂਲ ਦਾ ਪਤਾ ਹੈ ਨਹੀਂ ਪਤਾ ਮਨੁੱਖ ਨੂੰ ਇਹ ਹਕੀਕਤ ਹੈ ਇਸੇ ਵਾਸਤੇ ਸੁਖ ਕੇ ਹੇਤ ਬਹੁਤ ਦੁਖ ਪਾਵਤ ਸੇਵ ਕਰਤ ਜਨ ਜਨ ਕੀ ਸੁਰੂ ਤੇ ਇੱਕ ਬਾਦਲ ਸਾਹਿਬ ਜੀ ਮਹਾਰਾਜ ਕਹਿੰਦੇ ਸਾਰੇ ਉਦਮ ਵਸੀਲੇ ਤੇ ਬੰਦਾ ਸੁਖ ਵਾਸਤੇ ਕਰਦਾ ਪੱਲੇ ਸਿਵਾਏ ਦੁੱਖ ਦੇ ਹੋਰ ਕੁਝ ਨਹੀਂ ਪੈਂਦਾ ਤੇ ਇਸ ਦਾ ਮਤਲਬ ਹੈ ਜਿਹੜਾ ਬੀਜ ਬੋ ਰਿਹਾ ਸੀ ਸੋਚਦਾ ਸੀ ਇਸ ਚੋਂ ਸੁਖ ਨਿਕਲੇਗਾ ਨਿਕਲੇਗਾ ਦੁੱਖ ਸੁਖ ਕੇ ਹੀ ਬਹੁਤ ਦੁੱਖ ਪਾਵਤ ਸੇਵ ਕਰਤ ਜਨ ਜਨ ਕੀ ਸੰਸਾਰ ਦੇ ਚ ਪਦਾਰਥਾਂ ਰਾਹੀਂ ਪਰਿਵਾਰ ਰਾਹੀਂ ਧਨ ਰਾਹੀਂ ਲੋੜਾਂ ਦੀ ਪੂਰਤੀ ਹੋ ਸਕਦੀ ਹੈ ਸੁਖ ਨਹੀਂ ਮਿਲੇਗਾ ਨਹੀਂ ਤੇ ਸਾਰੇ ਧਨਵਾਨ ਸੁਖੀ ਹੋਣੇ ਚਾਹੀਦੇ ਨੇ ਸਾਰੇ ਹੀ ਰੋ ਰਹੇ ਨੇ ਪੁੱਤਰ ਮਿਲ ਗਏ ਇੱਕ ਲੋੜਾਂ ਦੀ ਪੂਰਤੀ ਹੋ ਗਈ ਸੁੱਖ ਨਹੀਂ ਮਿਲੇਗਾ ਨਹੀਂ ਤੇ ਸਾਰੇ ਪੁੱਤਰਾਂ ਵਾਲੇ ਸੁਖੀ ਹੋਣੇ ਚਾਹੀਦੇ પતિ ਮਿਲ ਗਏ ਪਤਨੀ ਮਿਲ ਗਈ ਹੈ ਜੈਸ ਘਰਾਣਾ ਮਿਲ ਗਿਆ ਲੋੜਾਂ ਦੀ ਪੂਰਤੀ ਹੋਈ ਸੁੱਖ ਨਹੀਂ ਮਿਲਦਾ ਨਹੀਂ ਤੇ ਸਾਰੇ ਪਰਿਵਾਰਕ ਜੀਵਨ ਵਾਲੇ ਸੁਖੀ ਹੋਣੇ ਚਾਹੀਦੇ ਸਭ ਰੋਂਦੇ ਪਿੱਟਦੇ ਮਿਲਦੇ ਪੈਣਾ ਸੁਖੀ ਤਾਂ ਇੱਕ ਵੀ ਨਹੀਂ ਮਿਲਦਾ ਸੁਖ ਨਾਹੀਂ ਹਰ ਭਗਤ ਬਿਨਾ ਮਨੁਖ ਨੂੰ ਨਹੀਂ ਪਤਾ ਨਾ ਸੁਖਾਂ ਦੇ ਮੋਲ ਦਾ ਨਾ ਦੁਖਾਂ ਦੇ ਮੋਲ ਦਾ ਗਮ ਚੇ ਬਾਸ਼ਦ ਗਮ ਕੀ ਹੈ ਚੀਸਤ شادی ਖੁਸ਼ੀ ਕੀ ਹੈ ਭਾਈ ਸਾਹਿਬ ਖੁਦ ਜਵਾਬ ਦਿੰਦੇ ਨੇ ਲੱਗਦਾ ਇੰਜ ਹੈ ਉਹਨਾਂ ਨੂੰ ਵੀ ਪਤਾ ਸੀ ਆਮ ਬੰਦਿਆਂ ਦੇ ਕੋਲ ਸੁਖ ਦੁਖ ਦੇ ਜਿਹੜੇ ਬੀਜ ਨੇ ਗਲਤ ਨੇ ਸੂਝ ਬੋ ਜਿਹੜੀ ਹੈ ਗਲਤ ਹੈ غم چه باشد غفلت از یاد خدا پرماطمانو بھول جانا بس یہی دکھ ہے اور کوئی دکھ نہیں چیز تے شادی خوشی کی ہے یاد امبا منتہا اونوں یاد کرنا ہی خوشی ہے اور کوئی خوشی نہیں اگر پرماطما دی یاد نہیں تو چنگے پروار دے ہوندے بھی منو کروندا رہے گا جیب بھری ہوئی ہے دھن نال پادرتھاں نال گھر بھریا ہے पेट भरे हो चंगे भोजन माण मर्यादा भी सब कुछ है लेकिन रोम रोम इसका रोएगा तड़पेगा क्योंकि परमात्मा की याद नहीं और जितना जगत इसू कहेगा बहुत वड्डा मनुख है क्योंकि छोटी का धनवान है महाराज कहते बड़े बड़े जो दी लोग तिनको व्यापे चिंता रो बड़े रोगी मिलने बड़े दुखी मिलने परेशान मिलन ਬਿਜ਼ਾਰ ਮਿਲਣ ਗਏ ਗਮਛੇ ਬਾਸ਼ਦ ਗਮ ਕੀ ਹੈ ਪਰਮਾਤਮਾ ਨੂੰ ਭੁੱਲ ਜਾਣਾ ਔਰ ਖੁਸ਼ੀ ਕੀ ਹੈ ਚੀਸ ਤੇ ਸ਼ਾਦੀ ਯਾਦ ਆਵਦਾ ਮਨ ਤਿਆ ਉਸ ਲਾ ਇੰਤਿਹ ਪਰਮਾਤਮਾ ਨੂੰ ਯਾਦ ਕਰਨਾ ਬਸ ਇਹੀ ਖੁਸ਼ੀ ਹੈ ਉਹਨੂੰ ਭੁੱਲ ਜਾਣਾ ਬਸ ਇਹੀ ਦੁੱਖ ਹੈ ਔਰ ਇਹ ਕਿਤਨਾ ਕ ਵੱਡਾ ਦੁੱਖ ਹੈ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੱਸਦੇ ਨੇ ਪਰਮੇ ਸ਼ਰਤੇ ਭੁੱਲਿਆ ਵਿਆਪਨ ਸਭੇ ਰੋਗ ਮੈਂ ਫਿਰ ਦਰਾਮਾ ਅਸੀਂ ਪ੍ਰਮਾਤਮਾ ਨੂੰ ਗਵਾਇਆ ਨਹੀਂ ਗਵਾ ਨਹੀਂ ਸਕਦੇ ਬੁਲਾਇਆ ਹੈ ਬੁਲ ਸਕਦੇ ਜਿਹਨੂੰ ਭੁੱਲ ਗਿਆਂ ਰਿਸ਼ਤਾ ਟੁੱਟਦਾ ਹੈ ਜਿਸ ਦੀ ਯਾਦ ਆਵੇ ਰਿਸ਼ਤਾ ਜੁੜਦਾ ਹੈ ਕੀਰਤਨ ਇੱਕ ਵਾਹਨ ਹੈ ਕਥਾ ਇੱਕ ਵਾਹਨ ਹੈ ਪਾਠ ਪੂਜਾ ਇੱਕ ਵਾਹਨ ਹੈ ਇਹ ਸਾਰੇ ਧਾਰਮਿਕ ਮੰਦਰ ਬਾਹਨੇ ਨੇ ਵੀ ਕਿਸੇ ਬਾਹਨੇ ਨਾਲ ਉਸ ਦੀ ਯਾਦ ਚੱਲ ਪਵੇ ਤੁਦ ਚਿਤ ਆਏ ਮਹਾ ਅਨੰਦ ਤੇਰੀ ਯਾਦ ਮਹਾ ਅਨੰਦ ਹੈ ਜੇ ਸਵੇਰੇ ਸੌ ਮਰ ਜਾਏ ਜੀਆ ਔਰ ਜੋ ਭੁੱਲ ਜਾਏ ਉਹਦੀਆਂ ਸਾਰੀਆਂ ਹੀ ਖੁਸ਼ੀਆਂ ਮਰ ਜਾਂਦੀਆਂ ਉਸਦੇ ਸਾਰੇ ਖੇੜੇ ਮਰ ਜਾਂਦੇ ਉਸਦਾ ਸਾਰਾ ਹੀ ਸੁੱਖ ਮਰ ਜਾਂਦਾ ਤੇ ਸੁੱਖ ਮਰ ਗਏ ਖੇੜੇ ਮਰ ਗਏ ਖੁਸ਼ੀਆਂ ਮਰ ਗਈਆਂ ਤੇ ਰਿਆ ਕੀ ਫਿਰ ਮਨੁੱਖ ਕੋਲ ਮਨੁੱਖ ਤੇ ਇੱਕ ਜੀਮਦੀ ਜਾਗਦੀ লাশ ਹੋਵੇਗਾ ਔਰ ਕੀ ਹੈ ਕਈ ਮਨੁੱਖ ਉਸਾਖੀ maaf ਮੈਂ ਦੇਖਣਾ ਬਸ ਸਰੀਰ ਨੂੰ ਟੋਹ ਰਹੇ ਨੇ ਜਿਵੇਂ ਆਪਣੀ লাশ ਆਪ ਪੇਟਾਉਂਦੇ ਨੇ कुछ भी नहीं सुख मर गया है चैन मर गया है सुकून मर गया है शांति नहीं है सुख नहीं है रस नहीं है रस्ते मर चुके हैं सुख तो मर चुके हैं आनंद तो मर चुके हैं सुकून मर गया है शांति मर गई है कुछ भी नहीं ये तो अपनी लाश आप पे ढोंदा है, है। फर्क सिर्फ इतना है ਕਿਸੇ ਇੱਕ ਦਿਨ ਚਾਰ ਮਨੁੱਖ ਮਨੁੱਖ ਦੇ ਅਰਥੀ ਚੁੱਕ ਕੇ ਸਮਸ਼ਾਨ ਘਾੜ ਦੇ ਵਿੱਚ ਪੁਚਾ ਦੇਂਦੇ ਨੇ ਪਰ ਇਹ ਆਪਣੀ ਅਰਥੀ ਆਪ ਪਿਆ ਗਸੇਸ਼ਦਾ ਿਸ ਦਾ ਜੀਵਦਾ ਜਾਗਦਾ ਪਿਆ ਸਿਰਫ ਸਵਾਸਾਂ ਦੇ ਚੱਲਣ ਨੂੰ ਜੀਵਦਾ ਜਾਗਦਾ ਨਹੀਂ ਆਖੀਦਾ ਇਹ ਵੀ ਮੈਂ ਅਰਜ਼ ਕਰਦੇ ਆ ਜਿੰਨੇ ਚਿਰ ਤੱਕ ਉਸ ਦੀ ਯਾਦ ਨਾ ਚਲੇ ਤਦ ਚਿਤ ਆਏ ਮਹਾ ਅਨੰਦਾ ਜਿਸ ਵਿਸਰੇ ਸੋ ਮਰ ਜਾਏ ਜੀਓ ਜੇ ਤੇ ਸ਼ਕਤੀ ਯਾਦ ਸ਼ਕਤੀ ਇੱਕ ਪਰਬਲ ਸ਼ਕਤੀ ਪਰਿਪੂਰਣ ਪਰਮਾਤਮਾ ਨੇ ਸਾਨੂੰ ਦਿੱਤੀ ਹੈ ਅਗਰ ਉਹ ਯਾਦ ਦਾ ਹਿੱਸਾ ਬਣੇ ਤੇ ਯਾਦ ਦਾ ਹਿੱਸਾ ਕਦੋਂ ਬਣੇਗਾ ਜਦ ਸਮਝ ਦਾ ਹਿੱਸਾ ਬਣੇ ਵਰਨਾ ਨਹੀਂ ਬਣੇਗਾ ਰੋਜ਼ ਲੋਕੀ ਕੀਰਤਨ ਕਰਦੇ ਨੇ ਸੁਣਦੇ ਨੇ ਭੁੱਲ ਜਾਂਦੇ ਨੇ ਕਥਾ ਕਰਦੇ ਨੇ ਸੁਣਦੇ ਨੇ ਭੁੱਲ ਜਾਂਦੇ ਨੇ ਪਾਠ ਕਰਦੇ ਨੇ ਗੁਰਦੁਆਰੇ ਆਉਂਦੇ ਨੇ ਮੰਦਰ ਦੇ ਵਿੱਚ ਆਉਂਦੇ ਨੇ ਭਗਵਾਨ ਨੂੰ ਤੇ ਭੁੱਲ ਜਾਂਦਾ ਜਿਹੜੇ ਨਹੀਂ ਆਉਂਦੇ ਉਹ ਵੀ ਭੁੱਲੇ ਜਿਹੜੇ ਆਉਂਦੇ ਨੇ ਉਹਨਾਂ ਨੂੰ ਵੀ ਭੁੱਲੇ ਕਾਰਨ ਜਿਨਨੇ ਚਿਰਤਕ ਸਮਝ ਪ੍ਰਭਾਵਤ ਨਹੀਂ ਤੇ ਸਮੇਂ ਦੇ ਚ ਨਹੀਂ ਆਉਂਦਾ ਕੋਈ ਯਾਦ ਦਾ ਹਿੱਸਾ ਨਹੀਂ ਬਣ ਸਕਦਾ ਤੇ ਮੈਂ ਫਿਰ ਅਰਜ਼ ਕਰਦਿਆਂ ਉਹ ਸਮਝ ਵਿੱਚ ਆ ਜਾਂਦਾ ਨਹੀਂ ਸਮਝ ਸਮਝ ਕੇ ਇਹ ਸਮਝ ਆ ਜਾਂਦੀ ਏ हे ਪ੍ਰਭੂ ਮੈਂ ਤੈਨੂੰ ਨਹੀਂ ਸਮਝ ਸਕਦਾ ਪਰ ਮੈਂ ਤੈਨੂੰ ਯਾਦ ਤੇ ਕਰ ਸਕਦਾ ਇਸ ਦੇ ਉੱਤੇ ਇੱਕ ਛੋਟਾ ਜਿਹਾ ਉਦਾਹਰਣ ਮੈਨੂੰ ਚੇਤੇ ਆਇਆ ਏ ਥਿੰਦੀ ਗੱਲ ਹੈ ਸਾਗਰ ਤੱਟ ਤੇ ਇੱਕ 5 ਸਾਲ ਸਾਢੇ 4 ਸਾਲ ਦਾ ਬੱਚਾ ਜ਼ਾਰੋ-ਜ਼ਾਰ ਰੋ ਰਿਹਾ ਏ ਉਸ ਵਕਤ ਦਾ ਇੱਕ ਮਹਾਨ ਸੰਤ ਸੁਕਰਾਤ ਕਹਿਲਦਾ ਹੋਇਆ ਉੱਥੇ ਆਇਆ ਹੈ ਦੇਖਦਾ ਹੈ ਬੱਚਾ ਰੋ ਰਿਹਾ ਹੈ ਕੋਲ ਆਇਆ ਸਿਰ ਤੇ ਹੱਥ ਰੱਖੇਗਾ ਆਖੇ ਬੇਟੇ ਕਿਉਂ ਰੋ ਰਹੇ ਹੋ ਉਹਦੇ ਹੱਥ ਵਿੱਚ ਪਿਆਲਾ ਸੀ ਪਿਆਲਾ ਕਿੰਨ ਲਗਾ ਬਾਬਾ ਇਹ ਸਾਗਰ ਜਿਹੜਾ ਨਾ ਮੈਂ ਪਿਆਲੇ 'ਚ ਭਰਨਾ ਚਾਹੁੰਦਾ ਇਹ ਸਾਗਰ ਮੇਰੇ ਪਿਆਲੇ 'ਚ ਆਣਾ ਚਾਹੀਦਾ ਹੈ ਪਰ ਕਰਾਂ ਕਿ ਮੈਂ ਕਾਫੀ ਦੇਰ ਦਾ ਥੱਕ ਗਿਆ। ਇਹ ਸਾਗਰ ਮੇਰੇ ਪਿਆਲੇ ਚ ਨਹੀਂ ਆਉਂਦਾ। ਕਹਿੰਦੇ ਨੇ ਬੱਚੇ ਦੀ ਇਹ ਗੱਲ ਸੁਣ ਕੇ ਸੁਕਰਾਤ ਦੀ ਵੀ ਚੀਖ ਨਿਕਲ ਗਈ, ਰੋਣ ਲੱਗ ਪਿਆ। ਫਿਰ ਬੱਚਾ ਕਹਿਣ ਲੱਗਾ, "ਬਾਬਾ, ਤੂੰ ਤੇ ਸੰਤ ਹੈਂ, ਫਕੀਰ ਹੈਂ, ਤੂੰ ਵੀ ਮੇਰੀ ਤਰ੍ਹਾਂ ਰੋਣ ਲੱਗ ਪਿਆ। ਤੇਰਾ ਪਿਆਲਾ ਕਿੱਥੇ ਹੈ? ਤੂੰ ਕਿਉਂ ਰੋਣ ਲੱਗ ਪਿਆ? ਤੇਰਾ ਪਿਆਲਾ ਕਿੱਥੇ ਹੈ?" ਬੱਚੇ ਦੀ ਸਮਝ ਵਿੱਚ ਵੀ ਆ ਗਿਆ ਹੈ ਰੋਣਾ ਸਮਝਦੇ ਚੰਦਾ ਹੈ ਹਾਸਾ ਸਮਝਦੇ ਚੰਦਾ ਹੈ ਮਨੁੱਖ ਜਨਮ ਤੋਂ ਜੋ ਲੈ ਕੇ ਆਂਦਾ ਹੈ ਸੰਸਾਰ ਦੇ ਵਿੱਚ ਹਾਸਾ ਤੇ ਰੋਣਾ ਬਾਕੀ ਭਾਸ਼ਾ ਮਾਂ ਤੋਂ ਸਿੱਖਦਾ ਹੈ ਸਮਾਜ ਤੋਂ ਸਿੱਖਦਾ ਹੈ ਕੋਈ ਮਨੁੱਖ ਭਾਸ਼ਾ ਲੈ ਕੇ ਨਹੀਂ ਆਉਂਦਾ ਇੱਕ ਬੰਗਾਲੀ ਮਾਂ ਦਾ ਬੱਚਾ ਜੋ ਉਸ ਦੀ ਗੋਦ ਵਿੱਚ ਹੈ ਪੰਜਾਬੀ ਮਾਂ ਦੀ ਗੋਦ ਵਿੱਚ ਦੇ ਦਿੱਤਾ ਜਾਏ ਪੰਜਾਬੀ ਬੋਲੇਗਾ ਬੰਗਾਲੀ ਨਹੀਂ ਬੋਲੇਗਾ ਇਕ ইরਾਨੀ ਮਾਂ ਦਾ ਬੱਚਾ ਗੁਜਰਾਤੀ ਮਾਂ ਦੀ ਗੋਦ ਵਿੱਚ ਦੇ ਦਿੱਤਾ ਜਾਏ ਯਕੀਨ ਜਾਨੋ ਪਰਸ਼ੀਅਨ ਨਹੀਂ ਬੋਲੇਗਾ ਗੁਜਰਾਤੀ ਬੋਲੇਗਾ ਕਿ ਬਾਅਦ ਵਿੱਚ ਮਿਲਦੀ ਬਾਸ਼ਾ ਸਮਾਜ ਤਾਂ ਮਿਲਦੀ ਹੈ ਸੰਸਕਾਰਾਂ ਦੇ ਤੇ ਹਸਣਾ ਤੇ ਰੋਣਾ ਹੈ ਔਰ ਇਹ ਸਾਰੀ ਦੁਨੀਆ ਦਾ ਸਾਂਝਾ ਜਦ ਕੋਈ ਹੱਸ ਰਿਹਾ ਹੋਵੇ ਅਸੀਂ ਇਸ ਤਰ੍ਹਾਂ ਨਹੀਂ ਆਖਦੇ ਕਿ ਹਿੰਦੀ ਦੇ ਵਿੱਚ ਹੱਸਦਾ ਪਿਆ ਹੈ ਸਿੰਧੀ ਦੇ ਵਿੱਚ ਹੱਸਦਾ ਪਿਆ ਹੈ ਇੰਗਲਿਸ਼ ਦੇ ਵਿੱਚ ਹੱਸ ਰਿਹਾ ਜਾਂ ਜਰਮਨ ਦੇ ਵਿੱਚ ਹੱਸ ਰਿਹਾ ਪੰਜਾਬੀ ਦੇ ਚ ਹੱਸ ਰਿਹਾ ਹੈ ਜਾਂ ਬੰਗਾਲੀ ਦੇ ਚ ਹੱਸ ਰਿਹਾ ਹੈ ਹੱਸ ਰਿਹਾ ਹੈ ਹਾਸਾ ਸਾਂਝਾ ਹੈ ਸਾਰੀ ਦੁਨੀਆ ਦਾ ਸਾਂਝਾ ਹੈ ਇੱਕਦਮ ਸਮਝ ਦੇ ਚ ਆ ਜਾਂਦਾ ਹੈ ਰੋਣਾ ਵੀ ਸਾਂਝਾ ਹੈ ਕੋਈ ਰੋ ਰਿਹਾ ਹੋਵੇ ਕਈ ਥੋੜੀ ਅੱਖ ਦੇ ਆਏ ਗੁਜਰਾਤੀ ਦੇ ਚ ਰੋ ਰਿਹਾ ਹੈ ਮਰਾਠੀ ਦੇ ਚ ਰੋ ਰਿਹਾ ਹੈ ਹਿੰਦੀ ਦੇ ਚ ਰੋ ਰਿਹਾ ਹੈ ਜਾਂ ਸੰਸਕ੍ਰਿਤ ਦੇ ਚ ਰੋ ਰਿਹਾ ਹੈ ਇੰਗਲਿਸ਼ ਦੇ ਚ ਰੋ ਰਿਹਾ ਹੈ ਰੋਣਾ ਇੱਕਦਮ ਸਮਝ ਦੇ ਚ ਆਉਂਦਾ ਹੈ ਹਾਸਾ ਇੱਕਦਮ ਸਮਝ ਦੇ ਚ ਆਉਂਦਾ ਹੈ ਬੱਚਾ ਵੀ ਸਮਝ ਗਿਆ ਹੈ बाबा रोवे फकीर ते रोरे बाबा तेरा प्याला किथे है मेरा प्याला भी मेरे ਕੋਲ ਹੈ ਐ ਮੇਰੇ ਬੇਟੇ ਤੂੰ ਸਾਗਰ ਨੂੰ ਪਿਆਲੇ ਚ ਭਰਨਾ ਚਾਹੁੰਦਾ ਹੈ ਮੈਂ ਪੂਰੇ ਦੇ ਪੂਰੇ ਪ੍ਰਮਾਤਮਾ ਨੂੰ ਖੁਦਾ ਨੂੰ ਆਪਣੇ ਦਿਮਾਗ ਵਿੱਚ ਭਰਨਾ ਚਾਹੁੰਦਾ ਜਾਣਨਾ ਚਾਹੁੰਦਾ ਪਰ ਤੇਥੋਂ ਮੈਨੂੰ ਸਿੱਖਿਆ ਮਿਲ ਗਈ ਹੈ ਬੜਾ ਗਿਆਨ ਮਿਲ ਗਿਆ ਹੈ ਸਾਗਰ ਪਿਆਲੇ ਚ ਨਹੀਂ ਆਵੇਗਾ ਸਾਰੇ ਦਾ ਸਾਰਾ ਖੁਦਾ ਮੇਰੇ ਦਿਮਾਗ ਦੇ ਵਿੱਚ ਨਹੀਂ ਆ ਸਕਦਾ ਤੇ ਇਥੋਂ ਮੈਨੂੰ ਸਿੱਖਿਆ ਮਿਲ ਗਈ ਹੈ ਸਾਗਰ ਪਿਆਲੇ ਦੇ ਵਿੱਚ ਨਹੀਂ ਆਵੇਗਾ ਬੱਚੇ ਨੇ ਵੀ ਇਹ ਬੋਲ ਸੁਣ ਲੈ ਸਾਗਰ ਪਿਆਲੇ ਦੇ ਵਿੱਚ ਨਹੀਂ ਆਵੇਗਾ ਬਿਲਕੁਲ ਕੰਡੇ ਤੇ ਚੜਾ ਗਿਆ ਸਮੁੰਦਰ ਦੇ ਔਰ ਪਿਆਲਾ ਸਮੁੰਦਰ ਦੇ ਛੱਡ ਦਿੱਤਾ ਆਖਿਆ ਇਹ ਸਾਗਰ ਜੇ ਤੂੰ ਮੇਰੇ ਪਿਆਲੇ 'ਚ ਨਹੀਂ ਆਂਦਾ ਤੇ ਚਲੋ ਨਾ ਸਹੀ ਮੇਰਾ ਪਿਆਲਾ ਤੇ ਤੇਰੇ ਵਿੱਚ ਆ ਸਕਦਾ ਹੈ ਕਹਿੰਦੇ ਨੇ ਕਿ 80 ਸਾਲ ਦਾ ਬੁੱਢਾ ਫਕੀਰ ਉਸ ਬੱਚੇ ਦੇ ਪੈਰੀਂ ਪੈ ਗਿਆ ਸਜਦਾ ਕੀਤਾ ਹੈ اے خدا ਤੂੰ ਤੇ ਸਾਰੇ ਦਾ ਸਾਰਾ ਮੇਰੇ ਵਿੱਚ ਨਹੀਂ ਪ੍ਰਗਟ ਹੋ ਸਕਦਾ ਮੈਂ ਸਾਰੇ ਦਾ ਸਾਰਾ ਤੇਰੇ ਵਿੱਚ ਲੀਨ ਹੋ ਸਕਦਾ ਸਮਝ ਆ ਗਈ ਮੈਨੂੰ ਸੂਰਜ ਦੀ ਕਿਰਨ ਮੇਰੇ ਘਰ ਆ ਸਕਦੀ ਹੈ ਉਸ ਦੀ ਰੋਸ਼ਨੀ ਮੇਰੇ ਘਰ ਆ ਸਕਦੀ ਹੈ कि ਜੇ ਮੈਂ ਜ਼िद ਕਰਾਂ ਨਹੀਂ ਇਹ ਸਾਰਾ ਸੂਰਜ ਮੇਰੇ ਘਰ ਆਵੇ ਮੇਰੇ ਕਮਰੇ 'ਚ ਮੇਰੇ ਨਾਲ ਬੈਠੇ ਜ਼ਮੀਨ ਨਾਲੋਂ ਹਜ਼ਾਰਾਂ ਗੁਣਾ ਵੱਡਾ ਏ ਸੂਰਜ ਸਾਰੀ ਧਰਤੀ ਦੇ ਉੱਤੇ ਵੀ ਜਿਸ ਨੂੰ ਥਾਂ ਕੋਈ ਨਹੀਂ ਤੇਰੇ ਕਮਰੇ 'ਚ ਥਾਂ ਮਿਲੇਗੀ ਤੇਰੇ ਕੋਲ ਥਾਂ ਮਿਲੇਗੀ ਪਰ ਆ ਸਕਦਾ ਏ ਉਹਦੀ ਕਿਰਨ ਆ ਸਕਦੀ ਏ ਉਹਦੀ ਰੋਸ਼ਨੀ ਆ ਸਕਦੀ ਏ ਪ੍ਰਮਾਤਮਾ ਦੇ ਗੁਣ ਆ ਸਕਦੇ ਨੇ ਪ੍ਰਮਾਤਮਾ ਦਾ ਆਨੰਦ ਆ ਸਕਦਾ ਏ ਪ੍ਰਮਾਤਮਾ ਦੀ ਚੇਤਨਾ ਅੰਦਰ ਪ੍ਰਗਟ ਹੋ ਸਕਦੀ ਏ समरथ वड़ा मेरी मत थोरे राम पर जे किधरे किनका मातर भी प्रगट हो जाए तो पातशाह कहते किनका एक जिस जी बसावे ताकि महिमा गनी ना आवे साहेब रहमत करन ईश्वर थोड़ी याद का हिस्सा बने गुरु थोड़ी याद का हिस्सा बने प्रभु थोड़ी समझ का हिस्सा बने ताकि होदम उपराला सफल हो सके इतनी विचार प्रवान करनिया ਸਾਰਿਆਂ ਦਾ ਬਾਰ ਬਾਰ ਹਾਰਦਿਕ ਤੌਰ ਤੇ ਧੰਨਵਾਦ ਪੁੱਲ ਚੁਕਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਗਿਆਨੀ ਸੰ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਜਿਹੜੀ ਸੀਗੀ ਜਿਹੜਾ ਮੌਜੂਦਾ ਸੂਰਤ ਹਾਲ ਐ ਸਿਆਸਤਦਾਨਾਂ ਦੀ ਉਹਦੀ ਬਹੁਤ ਅੱਛੀ ਤਰ੍ਹਾਂ ਆਕਾਸੀ ਕਰਦੀ ਸੀ ਸਿਆਸਤਦਾਨ ਜਿਹੜੇ ਆ ਅੱਜ ਕੱਲ ਦੇ ਬਿਲਕੁਲ ਨਾ ਅਹਲ ਐ ਉਹਨਾਂ ਦਾ ਮਕਸਦ ਸਿਰਫ ਔਰ ਸਿਰਫ ਕੁਰਸੀ ਹਾਸਲ ਕਰਨਾ ਹੁੰਦਾ ਇਸ ਵਾਸਤੇ ਉਹ ਪਹਿਲੇ ਤੇ ਲੋਕਾਂ ਨਾਲ ਬਹੁਤ ਸਾਰੇ ਝੂਠੇ ਵਾਅਦੇ ਕਰਦੇ ਐ ਅਸੀਂ ਅਸੀਂ ਸਬਜ਼ ਬਾਗ ਦਿਖਾਉਂਦੇ ਹੈਗੇ ਕਿ ਲੋਕ ਉਹਨਾਂ ਦੇ ਚੁੰਗਲ ਦੇ ਵਿੱਚ ਆ ਜਾਣਗੇ ਪਰ ਜਿੰਝੀ ਉਹ ਕੁਰਸੀ ਉਹਨਾਂ ਨੂੰ ਮਿਲ ਜਾਂਦੀ ਹੈ ਉਸ ਤੋਂ ਬਾਅਦ ਉਹ ਭੁੱਲ ਜਾਂਦੇ ਹੈਗੇ ਲੋਕ ਕਿਸ ਹਾਲ ਚ ਜੀ ਰਹੇ ਹੈਗੇ ਕਿ ਉਹਨਾਂ ਦਾ ਜਿੰਦਗੀ ਕਿਸ ਤਰ੍ਹਾਂ ਗੁਜ਼ਰ ਬਸਰ ਹੋ ਰਹੀ ਹੈਗੀ ਇਸ ਤੋਂ ਟੋਟਲੀ ਬੇਖਬਰ ਹੋ ਜਾਂਦੇ ਫਿਰ ਉਹ ਸਾਰਾ ਟਾਈਮ ਆਪਣਾ ਆਪਣੀ ਜਾਇਦਾਦਾਂ ਬਣਾਉਣ 'ਚ ਆਪਣਾ ਬੈਂਕ ਬੈਲੈਂਸ ਬਣਾਉਣ 'ਚ ਲਾਉਂਦੇ ਹੈਗੇ ਇਹੀ وجہ ਹੈ ਕਿ ਮੁਲਕ ਤਰੱਕੀ ਨਹੀਂ ਕਰਨ ਰਿਹਾ ਹੈ। ਅਗਰ ਅੱਜ ਦੇ ਦੌਰ ਦਾ ਪਹਿਲੇ ਦੌਰ ਦੇ ਨਾਲ ਮੁਕਾਬਲਾ ਕੀਤਾ ਜਾਵੇ ਜਿਸ ਤਰ੍ਹਾਂ ਉਹਨਾਂ ਨੇ ਕਥਾ ਦੇ ਵਿੱਚ ਵੀ ਕਿਹਾ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਤਾਂ ਅੱਜ ਦੇ ਦੌਰ ਨਾਲੋਂ ਵੀ ਜ਼ਿਆਦਾ ਤਰਕੀਆਪਤਾ ਦੌਰ ਸੀ ਕਿਉਂਕਿ ਉਸ ਦੌਰ ਦੇ ਵਿੱਚ ਹਿੰਦੁਸਤਾਨ ਨੇ ਸਭ ਤੋਂ ਜ਼ਿਆਦਾ ਤਰੱਕੀ ਕੀਤੀ। ਉਸ ਦੌਰ ਦੇ ਵਿੱਚ ਹਰ ਬੰਦੇ ਨੂੰ ਜਿਹੜਾ ਵਾ ਉਹ ਉਹਦੇ ਹਕੂਕ ਦਿੱਤੇ ਜਾਂਦੇ ਸੀ। ਮਜ਼ਕ ਦੀ ਬੇਬੁਨਿਆਦ ਉੱਤੇ ਕਿਸੇ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਂਦਾ ਹੈਗਾ ਧਰਮ ਦੀ وجہ ਤੋਂ ਕਿਸੇ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਂਦਾ ਹੈਗਾ ਬਲਕਿ ਵਰਤੂ ਕਾਬਲੀਅਤ ਰੱਖਦਾ ਸਿਗਾ ਉਹਦਾ ਚਾਹੇ ਜ ਸਮਰਜੀ ਧਰਮ ਨਾਲ ਤਾਲੁਕ ਸਿਗਾ ਉਹਨੂੰ ਉਹਦੀ ਕਾਬਲੀਅਤ ਦੀ وجہ ਤੋਂ ਉਹਨੂੰ ਨਵਾਜ਼ਿਆ ਜਾਂਦਾ ਸਿਗਾ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਇੱਕ ਸੁਨਹਿਰੀ ਦੌਰ ਸਿਗਾ ਉਹਦੇ ਵਿੱਚ ਜਿੰਨੇ ਵੀ ਧਰਮ ਵਾਲੇ ਹੀਗੇ ਆ ਮੰਨਣ ਵਾਲੇ ਸਿਗੇ ਹਿੰਦੁਸਤਾਨ ਸਭ ਨੂੰ ਆਜ਼ਾਦੀ ਸੀ ਹਰ ਕੋਈ ਆਪਣੀ ਰਾਏ ਪੇਸ਼ ਕਰ ਸਕਦਾ ਸੀਗਾ ਮਹਾਰਾਜਾ ਰਣਜੀਤ ਸਿੰਘ ਤੇ ਸਵਾਲ ਕਰ ਸਕਦਾ ਸੀਗਾ ਬਿਲਾ ਰੋਕ ਟੋਕ ਉਹਨਾਂ ਨੂੰ ਇਜਾਜ਼ਤ ਸੀਗੀ ਕਿ ਹਰ ਕੋਈ ਨਾ ਦਰਬਾਰ ਚ ਜਾ ਸਕਦਾ ਹੈ ਤੇ ਉਹਨਾਂ ਨਾਲ ਜਾ ਕੇ ਸਵਾਲ ਕਰ ਸਕਦਾ ਔਰ ਉਸ ਦਾ ਜਵਾਬ ਦੇਣਾ ਜ਼ਰੂਰੀ ਸਮਝਿਆ ਸੀ ਕਿਉਂਕਿ ਉਹਨਾਂ ਦਾ ਮੰਨਣਾ ਸੀਗਾ ਕਿ ਅਗਰ ਉਹ ਇਸ ਕੁਰਸੀ ਤੇ ਬੈਠੇ ਹੈ ਜਾਂ ਉਹਨਾਂ ਕੋਲ ਸلطਨਾਤ ਹੈ ਤਖਤ ਹੈ ਤਾਂ ਇਸ ਰਿਆਅਤ ਹੀ وجہ ਇਸ ਲਈ ਇਹਨਾਂ ਦੀ ਆਮਾਨਤ ਹੈ ਕਹੇ ਹੁੰਦੇ ਆ ਹੁਕਮਰਾਨ ਇਹੀ ਹੁਕਮਰਾਨ ਹੁੰਦੇ ਜਿਹੜੇ ਕਾਮਯਾਬੀਆਂ ਹਾਸਲ ਕਰਦੇ ਹੈਗੇ ਤਾਰੀਖ ਦੇ ਪੰਨਿਆਂ ਉਨ੍ਹਾਂ ਦਾ ਨਾਮ ਲਿਖਿਆ ਜਾਂਦਾ ਹੈਗਾ ਕਿਉਂਕਿ ਉਹ ਆਪਣੀ ਜਾਇਦਾਦਾ ਬਣਾਉਣ ਵਾਸਤੇ ਕੁਰਸੀਆਂ ਹਾਸਲ ਨਹੀਂ ਕਰਦੇ ਤਖਤ ਹਾਸਲ ਨਹੀਂ ਕਰਦੇ ਬਲਕਿ ملک و قوم ਦੀ ਇੱਜ਼ਤ ਵਧਾਉਣ ਲਈ ਜਿਹੜੀ عوام ਹੈ ਉਹਦੀ ਸੂਰਤ ਤੇ ਹਾਲ ਬਿਹਤਰ ਕਰਨ ਵਾਸਤੇ ਉਹਨਾਂ ਦੀ ਜਿਹੜੀ ਰੋਜ਼ਮਰਹ ਦੀ ਜ਼ਿੰਦਗੀਆਂ ਨੂੰ ਬਿਹਤਰ ਬਣਾਉਣ ਵਾਸਤੇ ਇਹ ਜਿਹੜੀਆਂ ਕੋਸ਼ਿਸ਼ਾਂ ਕਰਦੇ ਹੈਗੇ ਕਿ ਕਿਸ ਤਰ੍ਹਾਂ عوام ਨੂੰ ਖੁਸ਼ਹਾਲ ਰੱਖਿਆ ਜਾਵੇ ਉਹਨਾਂ ਦੇ ਮਸਾਇਲ ਸੁਣੇ ਜਾਣ ਇਹ ਪਰੇਸ਼ਾਨੀਆਂ ਦੂਰ ਕੀਤੀਆਂ ਜਾਵੇ ਪਰ ਅੱਜ ਕੱਲ ਦੇ ਸਿਆਸਤਦਾਨ ਇਸ ਚੀਜ਼ ਤੋਂ ਬਿਲਕੁਲ ਦੂਰ ਹੋ ਗਏਗੇ ਹਵਸ ਲਾਲਚ ਇਹ ਤਮਾ ਇਹ ਉਹਨਾਂ ਦੇ ਅੰਦਰ ਭਰੀ ਹੈ ਪਹਿਲੇ ਤੇ ਬਹੁਤ ਸਾਰੇ ਵਾਅਦੇ ਕਰਦੇ ਹੈਗੇ ਲੋਕਾਂ ਕੋਲ ਆਉਂਦੇ ਆ ਬੈਂਦੇ ਆ ਖਾਂਦੇ ਆ ਪਰ ਜਿੰਝ ਇਕਤਦਾਰ ਚ ਆ ਜਾਂਦੇ ਆ ਸਾਰਾ ਕੁਝ ਭੁੱਲ ਜਾਂਦੇ ਆਪਣੇ ਵਾਅਦੇ ਭੁੱਲ ਜਾਂਦੇ ਹੈਗੇ ਕਿਤੇ ਕੌਲ ਕਰਾਰ ਭੁੱਲ ਜਾਂਦੇ ਹੈਗੇ ਸਿਰਫ ਫਿਰ ਉਹਨਾਂ ਨੂੰ ਕੁਰਸੀ ਪਿਆਰੀ ਹੋ ਜਾਂਦੀ ਹੈ ਜਿਹਨਾਂ ਲੋਕਾਂ 'ਚ ਜਾ ਕੇ ਬਹਿ ਕੇ ਖਾਂਦੇ ਹੈਗੇ ਆ ਉਹਨਾਂ ਨਾਲ ਸਲਾਮ ਤੱਕ ਲੈਣਾ ਗਵਾਰਾ ਨਹੀਂ ਕਰਦੇ ਇਹ ਉਹਨਾਂ ਨੂੰ ਕੋਈ ਮਿਲ ਨਹੀਂ ਸਕਦਾ ਇੰਨੀ ਜ਼ਿਆਦਾ ਨਾਲ ਦੀ ਸਿਕਿਉਰਿਟੀ ਲੱਗੀ ਹੋਈ ਜੀ ਗਾਰਡ ਹੁੰਦੇ ਆ ਆਮ ਬੰਦਾ ਤੇ ਉਹਨਾਂ ਦੇ ਘਰ ਤੱਕ ਨਹੀਂ ਪਹੁੰਚ ਸਕਦਾ ਮਿਲਣਾ ਤੇ ਦੂਰ ਦੀ ਗੱਲ ਹੈਗੀ ਹੈ ਇਹੀ ਵਜ੍ਹਾ ਹੈ ਕਿ ਅਸੀਂ ਅਜੇ ਤਰੱਕੀ ਨਹੀਂ ਕਰਾਂਦੇ ਇਹ ਕਿਉਂਕਿ ਜਿਹੜਾ ਨਿਚਲੇ ਵਾਲਾ ਤਬਕਾ ਉਪਸਿਦਾ ਜਾ ਰਿਹਾ ਕਿਸੇ ਨੂੰ ਕੋਈ ਫਿਕਰ ਨਹੀਂ ਹਰ ਕੋਈ ਆਪਣੀ ਆਪਣੀ ਕੁਰਸੀ ਬਤੌਣ ਚ ਲੱਗਾ अपने बैंक बैलेंस बनाने लगा अपनी जायदादा बनाने गया। जिस दिन इस आवाम की फिक्र करनी शुरू कर दी थी उस दिन फिर दोबारा उ दौर आ जाएगा जोड़ा महाराजा रणजीत सिंह का दौर सुनहरी दौर फिर तुम कथा केंचती लगी कमेंट्स करके लाज नहीं दस्य रखियो अपना ढेर सारा ख्याल मिला अगली वीडियो अल्लाह हाफिज